ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਸੱਤਵਾਂ ਬਰਜਿੰਦਰਾ ਕਾਲਜ ਦੇ ਵਿੱਚ ਜਿਹੜਾ ਹਾਕੀ ਟੂਰਨਾਮੈਂਟ ਹੋ ਰਿਹਾ, ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਨੌਜਵਾਨ ਜਿਹੜੇ ਬੱਚੇ ਆ ਅਕੈਡਮੀਆਂ ਦੇ ਵਿੱਚ ਪ੍ਰੈਕਟਿਸ ਕਰਦੇ ਆ ਵੱਖ-ਵੱਖ ਸਟੇਟਾਂ ਦੇ ਵਿੱਚ, ਉਹਨਾਂ ਨੂੰ ਇੱਥੇ ਮੌਕਾ ਦਿੱਤਾ ਗਿਆ। ਔਰ ਬਹੁਤ ਇੱਥੋਂ ਜਿਹੜੇ ਖਿਡਾਰੀ ਆ, ਅੱਜ ਇੰਡੀਆ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ, ਟੈਲੈਂਟ ਨੂੰ ਲੱਭਣ ਦੀ ਜਾਂ ਟੈਲੈਂਟ ਨੂੰ ਮਿਹਨਤ ਕਰਾਉਣ ਦੀ ਜਿਹੜੀ ਹੈਗੀ ਉਹ ਬਹੁਤ ਘਾਟ ਹੈ। ਸੋ ਇਹੋ ਜਿਹੇ ਟੂਰਨਾਮੈਂਟ ਹੋਣ ਦੇ ਨਾਲ ਜਿੱਥੇ ਸਾਡਾ ਟੈਲੈਂਟ ਸਰਚ ਹੁੰਦਾ, ਬੱਚਿਆਂ ਦਾ ਕਨਫੀਡੈਂਸ ਵੱਧਦਾ। ਯੰਗ ਏਜ ਦੇ ਵਿੱਚ ਜਿਹੜੇ ਸਕੂਲੀ ਬੱਚੇ ਆ ਉਹ ਖੇਡਦੇ ਆ, ਤਾਂ ਉਹਨਾਂ ਨੂੰ ਬਹੁਤ ਇਹਦਾ ਜਿਹੜਾ ਲਾਹਾ ਮਿਲਦਾ ਅੱਗੇ ਜਾ ਕੇ। ਸੋ ਇੱਕ ਬਹੁਤ ਵੱਡਾ ਉਪਰਾਲਾ ਹੈ। ਸਾਰੇ ਜਿੰਨੇ ਸਾਡੇ ਕਲੱਬ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਉਹ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਇੱਥੇ ਭਾਰਤ ਦੇ ਨੌਜਵਾਨ ਜਿਹੜੇ ਬੱਚੇ ਆ ਉਹਨਾਂ ਨੂੰ ਖੇਡਣ ਦਾ ਮੌਕਾ ਦੇ।
ਆਉਣ ਵਾਲੀ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਸੇਜ ਇਹੀ ਆ ਵੀ ਖੇਡੋ, ਪਰਮਾਤਮਾ ਨੇ ਤੁਹਾਨੂੰ ਜੋ ਦਿੱਤਾ ਹੈ ਉਹਨੂੰ ਗਰਾਊਂਡਾਂ ਦੇ ਵਿੱਚ ਕੱਢੋ, ਗਰਾਊਂਡਾਂ ਦੇ ਵਿੱਚ ਆਪਦਾ ਟੈਲੈਂਟ ਵਿਖਾਓ, ਦੇਸ਼ ਦਾ ਨਾਂ ਦੁਨੀਆ ਦੇ ਵਿੱਚ ਰੌਸ਼ਨ ਕਰੋ, ਮਾਂ-ਬਾਪ ਦਾ ਨਾਂ ਰੌਸ਼ਨ ਕਰੋ। ਇਹ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਦੇਸ਼ ਦਾ ਸਰਮਾਇਆ ਹੈ, ਇਹਨੂੰ ਦੇਸ਼ ਦੇ ਕੰਮ ਆਉਣਾ ਚਾਹੀਦਾ।